ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ ਵਿੱਚ। ਅੱਜ ਗੱਲ ਕਰ ਰਹੇ ਹਾਂ ਆਪਾਂ ਜਿਹੜੇ ਘਰੇਲੂ ਮੁਰਗੀਆਂ, ਆਪਾਂ ਘਰੇ ਘਰੇ ਮੁਰਗੀਆਂ ਰੱਖਦੇ ਹਾਂ ਆਪਣੇ ਪਰਿਵਾਰਕ ਦੇ ਪਰਿਵਾਰ ਦੇ ਵਿੱਚ ਅੰਡੇ ਖਾਣ ਦੇ ਲਈ, ਸਿਆਲ ਦੇ ਲਈ ਕਹਿੰਦੇ ਵੀ ਬਹੁਤ ਲਾਹੇਵੰਦ ਨੇ, ਹੈਗੇ ਵੀ ਨੇ। ਇਹ ਕੋਈ ਕੋਈ ਵੱਖਰੀ ਗੱਲ ਨਹੀਂ ਹੈਗੀ, ਬਿਲਕੁਲ ਸੱਚ ਹੈ ਇਹ। ਤੇ ਜਦੋਂ ਆਪਾਂ ਮੁਰਗੀਆਂ ਰੱਖਦੇ ਹਾਂ ਤਾਂ ਉਹਨਾਂ ਦਾ ਫਾਇਦਾ ਵੀ ਆ ਤੇ ਨੁਕਸਾਨ ਵੀ ਆ। ਆਹ ਤੁਹਾਡੇ ਸਾਹਮਣੇ ਹੀ ਆ, ਤੁਸੀਂ ਆਪ ਹੀ ਦੇਖ ਲਓ। ਫਾਇਦਾ ਤਾਂ ਇੱਕ ਇਹ ਹੈ ਇਹਦਾ, ਇਹਨਾਂ ਦਾ ਵੀ ਜਿਹੜੇ ਇਹ ਦੇਸੀ ਮੁਰਗੀਆਂ ਦੇ ਆਂਡੇ ਨੇ, ਇਹ ਆਪਾਂ ਖਾਓ ਚਾਹੇ ਬੱਚਿਆਂ ਨੂੰ ਖਵਾਓ, ਤੇ ਇਹਨਾਂ ਦੇ ਨਾਲ ਸਵੇਰੇ ਠੰਡ ਦੇ ਵਿੱਚ ਖੰਘ ਜ਼ੁਕਾਮ ਨਹੀਂ ਹੁੰਦਾ। ਸਵੇਰੇ ਨਿਰਣੇ ਕਾਲਜੇ ਜਦੋਂ ਬੱਚੇ ਸਕੂਲ ਜਾਂਦੇ ਨੇ ਤਾਂ ਇੱਕ ਇੱਕ ਆਂਡਾ ਜ਼ਰੂਰ ਇਹਨਾਂ ਨੂੰ ਖਵਾਓ, ਜ਼ਰੂਰੀ ਹੈ, ਕਿਉਂਕਿ ਇਹਨਾਂ ਦੇ ਨਾਲ ਦੇਸੀ ਆਂਡੇ ਦੇ ਨਾਲ ਬੱਚੇ ਨੂੰ ਖੰਘ ਜ਼ੁਕਾਮ ਨਹੀਂ ਹੁੰਦਾ ਬਿਲਕੁਲ ਨਹੀਂ। ਸਾਨੂੰ ਚਾਰ ਪੰਜ ਸਾਲ ਹੋ ਗਏ ਤਕਰੀਬਨ ਮੁਰਗੀਆਂ ਰੱਖਦਿਆਂ ਨੂੰ, ਜ਼ਿਆਦਾ ਹੀ ਹੋ ਗਏ ਹੋਣਗੇ। ਅਤੇ ਅਸੀਂ ਛੋਟੇ ਬੱਚਿਆਂ ਨੂੰ ਜਦੋਂ ਸਕੂਲ ਜਾਂਦੇ ਨੇ ਸਵੇਰੇ ਨਿਰਣੇ ਕਾਲਜੇ ਚਾਹ ਦੇ ਨਾਲ ਇੱਕ ਇੱਕ ਆਂਡਾ ਉਹਨਾਂ ਨੂੰ ਜ਼ਰੂਰ ਖਵਾਉਂਦੇ ਹਾਂ ਅਸੀਂ। ਉਹਨਾਂ ਨਾਲ ਸਾਡੇ ਬੱਚੇ ਨੂੰ ਕਦੇ ਖੰਘ ਜ਼ੁਕਾਮ ਤਾਂ ਬਿਲਕੁਲ ਨਹੀਂ ਹੁੰਦਾ, ਖਾਸ ਕਰਕੇ ਠੰਡ ਦੇ ਦਿਨਾਂ ਵਿੱਚ, ਸਰਦੀਆਂ 'ਚ। ਹਾਂ ਹੁੰਦੇ ਨੇ, ਕੋਈ ਇਹ ਵੱਡੀ ਗੱਲ ਵੀ ਨਹੀਂ, ਐ ਹੋ ਵੀ ਜਾਂਦੇ ਨੇ ਬਿਮਾਰ ਜਦੋਂ ਠੰਡ ਖੰਘ, ਕਈ ਵਾਰ ਬਾਹਰ ਜਾਂਦੇ ਹਾਂ, ਕੋਈ ਵਿਆਹ ਸ਼ਾਦੀ ਦੇ ਵਿੱਚ ਜਾਂਦੇ ਹਾਂ, ਠੰਡ ਲੱਗਦੀ ਹੈ ਬੱਚੇ ਨੂੰ, ਤਕਰੀਬਨ ਹੋ ਵੀ ਜਾਂਦੇ ਨੇ ਜਦੋਂ ਠੰਡੀਆਂ ਹਵਾਵਾਂ ਚੱਲਦੀਆਂ ਨੇ, ਉਹਦੇ ਨਾਲ ਪ੍ਰੋਬਲਮ ਆਉਂਦੀ ਵੀ ਆ, ਪਰ ਬਹੁਤ ਘੱਟ ਹੈ। ਨਜ਼ਲਾ ਨੁਜ਼ਲਾ ਬਿਲਕੁਲ ਕੋਈ ਇਹ ਹੈ ਨਹੀਂ ਵੀ ਜ਼ੁਕਾਮ ਹੋ ਜਾਊਗਾ, ਬਿਲਕੁਲ ਤੰਦਰੁਸਤ ਰਹਿੰਦੇ ਨੇ ਬੱਚੇ। ਜਿੱਥੇ ਇਹਨਾਂ ਦੇ ਫਾਇਦੇ ਨੇ ਤੇ ਇਹਨਾਂ ਦੇ ਨੁਕਸਾਨ ਵੀ ਕਾਫੀ ਨੇ। ਆਹ ਦੇਖੋ ਹੁਣ ਸਾਡੇ ਆ ਤਕਰੀਬਨ ਹੁਣ ਤਾਂ ਘੱਟ ਨੇ ਬਹੁਤ, ਪਹਿਲਾਂ ਜ਼ਿਆਦਾ ਹੈਗੇ ਸਾਡੇ ਕੋਲ ਡੇਢ ਦੋ ਸੌ ਮੁਰਗਾ ਮੁਰਗੀ ਸੀ, ਕਾਫੀ ਰੱਖੇ ਸੀ ਅਸੀਂ, ਕੜਕਨਾਥ ਸੀ ਉਹ ਪਹਿਲਾਂ, ਤੇ ਆਹ ਹੁਣ ਵੀ ਰੱਖੀਆਂ ਹੋਈਆਂ ਨੇ। ਹੁਣ ਤੁਸੀਂ ਆਪ ਦੇਖ ਲਓ ਵੀ ਇਹਨਾਂ ਦਾ ਕੀ ਸਿਸਟਮ ਆ। ਦਾਣਾ ਪਾਇਆ ਹੋਇਆ, ਆਹ ਅਚਾਰ ਪਿਆ, ਇਹਨਾਂ ਨੇ ਅਚਾਰ ਦੇ ਵਿੱਚੋਂ ਇੱਕ ਵੀ ਦਾਣਾ ਨਹੀਂ ਛੱਡਣਾ ਮੱਕੀ ਦਾ। ਮੱਕੀ ਦਾ ਅਚਾਰ ਪਾਇਆ ਹੋਇਆ ਆਪਣਾ, ਇੱਕ ਵੀ ਦਾਣਾ ਨਹੀਂ ਛੱਡਦੀਆਂ ਹੈਗੀਆਂ ਇਹ, ਸਭ ਖਾ ਜਾਂਦੀਆਂ ਨੇ ਬਿਲਕੁਲ, ਇਕੱਲਾ ਟੋਕਾ ਟੋਕਾ ਛੱਡਦੀਆਂ ਨੇ ਵਿੱਚ ਮੱਕੀ ਤਾਂ ਬਿਲਕੁਲ ਮੱਕੀ ਦਾ ਦਾਣਾ ਤਾਂ ਛੱਡਦੀ ਨਹੀਂ ਹੈਗੀਆਂ ਇਹ। ਤੇ ਬਾਕੀ ਖੁਰਲੀਆਂ ਦੇ ਵਿੱਚ ਇਹਨਾਂ ਦਾ ਇਹ ਨੁਕਸਾਨ ਆ ਵੀ ਬਿੱਠਾਂ ਕਰਦੀਆਂ ਨੇ। ਹੁਣ ਜਦੋਂ ਕੱਖ ਪਾਵਾਂਗੇ ਸਾਰੀਆਂ ਖੁਰਲੀਆਂ ਸਾਫ਼ ਕਰਨੀਆਂ ਪੈਣੀਆਂ ਨੇ ਪੂਰੀਆਂ, ਵਿੱਚ ਹੀ ਬਿੱਠਾਂ ਕਰਦੀਆਂ ਨੇ, ਵਿੱਚ ਹੀ ਦਾਣਾ ਨਹੀਂ ਛੱਡਦੀਆਂ, ਫੀਡ ਨਹੀਂ ਛੱਡਦੀਆਂ। ਆਹ ਦੇਖ ਲਓ ਤੁਸੀਂ ਇੱਧਰ ਹੁਣ ਸਾਡੀ ਕੱਟੀ ਆ, ਕੱਟੀ ਦੀ ਸਾਰੀ ਫੀਡ ਖਾ ਗਈਆਂ। ਆਹ ਦੇਖੋ ਵਿੱਚ, ਤੁਹਾਨੂੰ ਦਿਖਾਵਾਂ ਧਿਆਨ ਦੇ ਨਾਲ, ਉਹ ਵਿੱਚ ਫਿਰਦੀ ਹੈ, ਇੱਕ ਆਹ ਫਿਰਦੀ ਹੈ, ਆਹ ਸਾਰੀ ਫੀਡ ਖਾ ਗਈਆਂ ਨੇ ਤਕਰੀਬਨ। ਇਹ ਫੀਡ ਦੇ ਨਾਲ ਪਾਲਦੇ ਆ ਛੋਟੇ ਬੱਚੇ ਅਸੀਂ, ਉਹਨਾਂ ਦੇ ਫੀਡ ਨਹੀਂ ਛੱਡਦੀਆਂ। ਸਾਡਾ ਸਿਸਟਮ ਹੁਣ ਇਹ ਕਰਿਆ ਹੋਇਆ, ਹੁਣ ਬਹੁਤ ਅੱਕੇ ਪਏ ਸੀ ਅਸੀਂ ਵੀ ਸਵੇਰੇ ਨੌ ਵਜੇ ਖੋਲ੍ਹੋ ਇਹਨਾਂ ਨੂੰ, ਸੰਨੀ ਕਰਨ ਤੋਂ ਪਹਿਲਾਂ ਦੋ ਵਜੇ ਬੰਦ ਕਰ ਦਿਓ ਬਸ। ਉਸ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਸ਼ਾਮ ਨੂੰ ਛੇ ਕੁ ਵਜੇ ਛੱਡ ਕੇ ਪਾਣੀ ਪੂਣੀ ਪੀ ਲੈਂਦੀਆਂ ਨੇ ਬਾਹਰੇ। ਵੈਸੇ ਤਾਂ ਪਾਣੀ ਦਾ ਸਿਸਟਮ ਵਿੱਚ ਹੀ ਸਾਡਾ ਕਰਿਆ ਹੋਇਆ, ਚੱਲ ਥੋੜ੍ਹਾ ਜਿਹਾ ਲੱਤ ਮੁੱਕ ਜਿਹੀ ਹੋ ਜਾਂਦੀ ਆ, ਫਿਰ ਪੂਰੀ ਰਾਤ ਲੰਘਾਉਣੀ ਇਹਨਾਂ ਨੇ। ਅਤੇ ਅਸੀਂ ਇਹਨਾਂ ਨੂੰ ਬੰਦ ਹੀ ਕਰ ਦਿੰਦੇ ਹਾਂ ਦੋ ਵਜੇ। ਅਤੇ ਇੱਕ ਇਹ ਨੁਕਸਾਨ ਨੇ ਇਹਨਾਂ ਦੇ, ਜਿਹੜੀ ਇਹ ਪ੍ਰੋਬਲਮ ਆ, ਕੋਈ ਸਬਜ਼ੀ ਨਹੀਂ ਛੱਡਦੀਆਂ ਜੇ ਆਪਾਂ ਲਾਉਣੇ ਆ, ਸਬਜ਼ੀ ਪੱਟ ਦਿੰਦੀਆਂ ਨੇ। ਛੋਟੇ ਬੀਜ ਜਿਹੜੇ ਲਾਉਣੇ ਆ ਆਪਾਂ, ਲਸਣ ਲਾਉਣੇ ਆ, ਉਹ ਨਹੀਂ ਛੱਡਦੀਆਂ, ਉਹ ਖਾ, ਕਿਉਂਕਿ ਅਸੀਂ ਖੇਤਾਂ ਦੇ ਵਿੱਚ ਰਹਿੰਦੇ ਹਾਂ, ਅਸੀਂ ਸਬਜ਼ੀ ਘਰ ਵਾਲੀ ਸਬਜ਼ੀ ਅਸੀਂ ਆਪ ਆਪਦੇ ਖੇਤ 'ਚ ਤਿਆਰ ਕਰਦੇ ਹਾਂ ਖਾਣ ਵਾਸਤੇ। ਅਤੇ ਇੱਕ ਇਹਨਾਂ ਦਾ ਫਾਇਦਾ ਇਹ ਵੀ ਆ, ਜਿੱਦਾਂ ਹੁਣ ਆਹ ਬੱਸੀਆਂ ਖੜ੍ਹੀਆਂ ਨੇ, ਕੋਈ ਚਿੱਚੜ ਨਹੀਂ ਛੱਡਦੀਆਂ ਬਿਲਕੁਲ ਹੀ ਇਹ, ਕੋਈ ਮੱਖੀ ਨਹੀਂ ਛੱਡਦੀਆਂ ਇੱਥੇ ਵਾਧੂ, ਕੋਈ ਸੁੰਡੀ ਹੋਵੇ। ਆਹ ਦੇਖੋ ਗੋਹਾ ਸਾਰਾ ਫੋਲਤਾ ਇਹਨਾਂ ਨੇ, ਕੋਈ ਸੁੰਡੀ ਨਹੀਂ ਛੱਡਦੀਆਂ ਬਿਲਕੁਲ ਹੀ। ਚਿੱਚੜ ਤਾਂ ਜਿੱਦਾਂ ਦੀ ਜਦੋਂ ਦੀਆਂ ਅਸੀਂ ਰੱਖੀਆਂ ਨੇ, ਇਹ ਪੰਜ ਛੇ ਸਾਲ ਹੋ ਗਏ ਤਕਰੀਬਨ, ਜਦੋਂ ਦੀਆਂ ਇਹ ਰੱਖੀਆਂ ਨੇ ਅਸੀਂ ਮੁਰਗੀਆਂ, ਤਾਂ ਅਸੀਂ ਕਦੇ ਸਾਡੀਆਂ ਬੱਸੀਆਂ ਦੇ, ਬਹਿੜੀਆਂ ਦੇ, ਮੱਝਾਂ ਦੇ ਚਿੱਚੜ ਜਾਂ ਚਿੱਚੜੀਆਂ ਬਿਲਕੁਲ ਹੀ ਖਤਮ ਕਰਤੀਆਂ ਨੇ। ਜਿਹੜੀ ਮੋਟੀ ਮੱਖ ਹੁੰਦੀ ਆ ਉਹ ਵੀ ਨਹੀਂ ਛੱਡਦੀਆਂ ਇਹ, ਉਹ ਵੀ ਖਾ ਜਾਂਦੀਆਂ ਨੇ। ਅਤੇ ਅੱਗੇ ਦਵਾਈ ਲਾਉਂਦੇ ਸੀ, ਸਪਰੇਅ ਕਰਦੇ ਸੀ ਅਸੀਂ ਚਿੱਚੜੀ ਦੀਆਂ, ਬੱਸੀਆਂ ਦੇ, ਬਹਿੜੀਆਂ ਦੇ ਚਿੱਚੜੀਆਂ ਪੈ ਗਈਆਂ, ਅਤੇ ਬਿਲਕੁਲ ਹੁਣ ਕਦੇ ਵੀ ਇਹੋ ਜਿਹਾ ਕੰਮ ਨਹੀਂ ਹੋਇਆ। ਇਹ ਆਪ ਹੀ ਜਿੱਥੇ ਵੀ ਹੁੰਦੇ ਨੇ ਆਪ ਹੀ ਖਾ ਜਾਂਦੇ। ਜਿਵੇਂ ਹੁਣ ਜਿੱਦਾਂ ਬੈਠੀਆਂ ਨੇ ਇਹ, ਜੇ ਉੱਪਰ ਬੈਠੀ ਢਿੱਡ 'ਤੇ ਕੋਈ ਚਿੱਚੜੀ ਦਾ, ਉਹ ਉੱਪਰ ਚੜ੍ਹ ਕੇ ਖਾ ਜਾਂਦੀਆਂ ਨੇ। ਨਿਗਾਹ ਬਹੁਤ ਇਹਨਾਂ ਦੀ ਜ਼ਿਆਦਾ ਆ, ਬਿਲਕੁਲ ਨਹੀਂ ਛੱਡਦੀਆਂ। ਇਹਨਾਂ ਦੇ ਇਹ ਨਫੇ ਵੀ ਨੇ ਅਤੇ ਨੁਕਸਾਨ ਵੀ ਨੇ। ਬਾਕੀ ਤੁਸੀਂ ਆਪਦੀ ਰਾਏ ਦਿਓ ਵੀ ਇਹ ਰੱਖਣੇ ਚਾਹੀਦੇ ਨੇ ਕਿ ਨਹੀਂ। ਹਾਂ, ਜੇ ਆਪਾਂ ਰੱਖਣੀਆਂ ਨੇ ਤਾਂ ਇਹ ਡੰਗਰਾਂ ਦੀ ਖੁਰਲੀ ਤੋਂ ਦੂਰ ਹੋਣ, ਕੱਚਾ ਵਿਹੜਾ ਹੋਵੇ ਆਪਦਾ ਸਾਈਡ 'ਤੇ ਰੂੜੀ ਕੰਨੀ। ਆਹ ਤੁਹਾਨੂੰ ਮੈਂ ਦਿਖਾਉਣਾ, ਉੱਧਰ ਹੀ ਛੱਡ ਦਿੰਦੇ ਹੁੰਦੇ ਹਾਂ। ਹੁਣ ਆਹ ਦੇਖੋ ਪਾਣੀ ਪੂਣੀ ਪੀਣਾ ਇਹਨਾਂ ਨੇ, ਪਾਣੀ ਪੀ ਕੇ ਆਹ ਦੇਖੋ ਪਾਣੀ ਪੀ ਰਹੀਆਂ ਨੇ। ਅਸੀਂ ਇੱਧਰ ਸਾਡੇ ਗੋਬਰ ਗੈਸ ਕੰਨੀ ਬਹੁਤ ਜਗ੍ਹਾ ਪਈ ਆ, ਉੱਧਰ ਬਾਹਰ ਕੱਢ ਦਾਂਗੇ। ਦੇਖੋ ਆਹ ਜਗ੍ਹਾ 'ਤੇ, ਫਿਰ ਇੱਧਰ ਕੱਚਾ ਸਾਰੀ ਇੱਧਰ ਹੀ ਫਿਰੀ ਜਾਂਦੀਆਂ ਨੇ ਬਸ ਇਹ ਪੂਰੀ ਦਿਨ। ਦੋ ਵਜੇ ਜਦੋਂ ਬੰਦ ਕਰਨੀਆਂ ਨੇ ਬਸ ਫੇਰ ਹੀ ਅਸੀਂ ਇਹਨਾਂ ਨੂੰ ਗੇਟ ਖੋਲ੍ਹਦੇ ਹਾਂ, ਨਹੀਂ ਤਾਂ ਗੇਟ ਬੰਦ ਆ। ਬਾਕੀ ਤੁਸੀਂ ਆਪਦੀ ਰਾਏ ਦਿਓ ਕਮੈਂਟਾਂ ਦੇ ਵਿੱਚ ਵੀ ਇਹ ਰੱਖਣੇ ਜ਼ਰੂਰੀ ਨੇ ਕਿ ਨਾ। ਧੰਨਵਾਦ ਜੀ ਬਲੌਗ ਦੇਖਣ ਲਈ, ਸ਼ੁਕਰੀਆ, ਸਤਿ ਸ੍ਰੀ ਅਕਾਲ।